ਅੰਗਰੇਜ਼ਾਂ ਦੇ ਸਮੇਂ ਦੇ ਜੇਹੜੇ ਘਰਾਟ ਬਣੇ, ਆਪਾਂ ਉਹ ਦਿਖਾਉਂਦੇ ਆਂ। ਅੰਗਰੇਜ਼ਾਂ ਦਾ ਦਿਮਾਗ਼ ਵਾਕਈ ਬਾਈ ਬਹੁਤ ਸੀਗਾ, ਆਪਾਂ ਕਹਿ ਦਿੰਦੇ ਆਂ, ਕਿਉਂਕਿ ਉਸ ਸਮੇਂ ਨਾ ਤਾਂ ਬਿਜਲੀ ਸੀਗੀ, ਠੀਕ ਆ, ਤੇ ਪਾਣੀ ਨੂੰ ਜਿਹੜਾ ਕਨਵਰਟ ਕਰਕੇ ਲਿਆ ਕੇ ਉੱਧਰੋਂ ਵਲ ਕੇ ਤੇ ਚੱਕੀਆਂ ਚਲਾਈਆਂ ਜਾਂਦੀਆਂ ਸੀਗੀਆਂ। ਆਟਾ ਪੀਸਣ ਵਾਸਤੇ ਜਿਹੜੀਆਂ ਚੱਕੀਆਂ ਬਾਈ ਉਹ ਵਰਤੀਆਂ ਜਾਂਦੀਆਂ ਸੀ, ਇਹਨੂੰ ਕਹਿੰਦੇ ਆ ਘਰਾਟ। ਤੇ ਆਪਾਂ ਇੱਧਰ ਦੇਖ ਲਓ ਸਿਵੀਆਂ ਤੇ ਇੱਧਰ ਢਿੱਲਵਾਂ ਤੋਂ ਜਿਹੜਾ ਬਾਈ ਨਾਲ ਨਾਲ ਆਉਂਦਾ ਕਿਸੇ ਤੇ। ਆਹ ਪਾਣੀ ਤੁਸੀਂ ਦੇਖ ਲਓ, ਆਪਾਂ ਅੰਦਰ ਦਿਖਾ ਦਿੰਦੇ ਕੀ ਮਾਹੌਲ ਹੁੰਦਾ ਸੀਗਾ। ਇੱਧਰੋਂ ਪਾਣੀ ਨੂੰ ਉੱਪਰੋਂ ਚੜ੍ਹਾ ਲੈਂਦੇ ਸੀ ਕਨਵਰਟ ਕਰਕੇ। ਤਾਂ ਇਹਦੇ ਵਿੱਚ ਜਿਹੜੀਆਂ ਉੱਥੇ ਹੁਣ ਚੱਕੀਆਂ ਲੱਗੀਆਂ ਸੀਗੀਆਂ, ਇੱਕ, ਦੋ, ਤਿੰਨ, ਚਾਰ, ਪੰਜ, ਇੱਥੇ ਪੰਜ ਛੇ ਚੱਕੀਆਂ ਲੱਗੀਆਂ ਸੀਗੀਆਂ, ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਹੁਣ ਉਹ ਪੱਟੀਆਂ ਪਈਆਂ। ਤਾਂ ਇਹਦੇ ਹਾਲਾਤ ਆ ਜਿਹੜੇ ਉਹ ਬਿਲਕੁਲ ਬਦ ਤੋਂ ਬਦਤਰ ਹੋ ਗਏ, ਹੁਣ ਤਾਂ ਇਹ ਖੰਡਰ ਬਣ ਚੁੱਕਿਆ। ਪਰ ਇੱਕ ਗੱਲ ਤੁਸੀਂ ਨੋਟ ਕਰ ਲਓ, ਉੱਪਰ ਦੇਖ ਸਕਦੇ ਆ ਡਾਟ ਲੱਗੀ ਹੋਈ ਅੰਗਰੇਜ਼ਾਂ ਦੇ ਸਮੇਂ ਦੀ। ਤਾਂ ਆਹ ਦੇਖ ਲਓ, ਜਿਹੜੀਆਂ ਰੇਲ ਗੱਡੀਆਂ ਦੀਆਂ ਪਟੜੀਆਂ ਤੇ ਆਪਣੀ ਉਹ ਗਾਡਰ ਲੱਗੇ ਹੁੰਦੇ ਆ, ਉਹ ਗਾਡਰ ਆ। ਨਾ ਤਾਂ ਗਾਡਰ ਅੱਜ ਤੱਕ ਗਲਿਆ ਤੇ ਨਾ ਡਾਟ ਹਿੱਲੀ ਹੈ, ਨਾ ਹੀ ਇਹ ਹਿੱਲਣੀ ਹੈ ਹਜੇ ਕਾਫੀ ਸਮੇਂ ਤੱਕ। ਪਰ ਜਿਹੜੀ ਇਹਦੀ ਸੰਭਾਲ ਆ, ਸਾਂਭ ਸੰਭਾਲ ਆ, ਉਹ ਨਹੀਂ ਕੀਤੀ ਗਈ, ਹੈ ਨਾ। ਤੇ ਜਿਹੜਾ ਇੱਕ ਪੂਰਾ ਵਧੀਆ ਸੀਗਾ, ਇੱਕ ਆਪਾਂ ਕਹਿ ਸਕਦੇ ਆਂ ਪੁਰਾਣਾ ਘਰਾਟ ਆ ਨਾ, ਪੁਰਾਣਾ ਘਰਾਟ ਆ, ਕਈ ਪਿੰਡੀਂ ਘਰਾਟ ਆ ਇਹ। ਤੁਸੀਂ ਕਮੈਂਟ ਕਰਕੇ ਦੱਸੋ ਕਿਹਦੇ ਕਿਹਦੇ ਪਿੰਡ ਹਜੇ ਖੜ੍ਹੇ ਆ ਤੇ ਕਈ ਪਿੰਡੀਂ ਚੱਲ ਵੀ ਰਹੇ ਆ ਨਾ। ਤੇ ਆਪਣੇ ਤੇ ਜਿਹੜਾ ਇੱਥੇ ਹੈਗਾ ਘਰਾਟ ਬਿਲਕੁਲ ਖਤਮ ਹੋ ਚੁੱਕਿਆ ਇਹ। ਤੇ ਇਹਦੇ ਉੱਪਰ ਜਿਹੜੇ ਫੱਟੇ ਲੱਗੇ ਸੀਗੇ, ਹੈ ਨਾ, ਉੱਪਰ ਇੱਥੇ ਬੈਠ ਕੇ ਪੀਸ ਪੀਸ ਕੇ ਬਾਹਰ ਆਈ ਜਾਂਦਾ ਸੀਗਾ। ਇਹ ਬਿਲਕੁਲ ਇੱਥੋਂ ਚੱਕ ਕੇ ਲੈ ਗਏ ਆ ਤੇ ਖਤਮ ਹੋ ਚੁੱਕਿਆ। ਦੇਖ ਲਓ, ਪਾਣੀ ਆ ਗਿਆ ਤੇ ਇਹਦੇ ਥੱਲੇ ਹੁਣ ਪਾਣੀ ਵਗਦਾ ਸੀਗਾ ਪਹਿਲਾਂ, ਪਰ ਇਹਦੇ ਉੱਪਰ ਜਿਹੜੇ ਫੱਟੇ ਲਾਏ ਹੁੰਦੇ ਸੀਗੇ ਤੇ ਉੱਪਰ ਬੈਠ ਕੇ ਇੱਥੇ ਜਿਹੜਾ ਕੰਮ ਕਰਦੇ। ਹੁਣ ਤਾਂ ਇੱਥੇ ਕਾਫੀ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਹੋ ਖਰਾਬ ਹੋ ਗਏ ਇਹਦੇ। ਤੇ ਵਧੀਆ ਚੀਜ਼ ਸੀ ਬਾਈ, ਇਹ ਅੰਗਰੇਜ਼ਾਂ ਦੇ ਸਮੇਂ ਦੀ ਆ। ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆਂ। ਇੱਥੇ ਮੈਂ ਇੱਕ ਵਾਰ ਇੱਥੇ ਜ਼ਰੂਰ ਆਇਆ ਸੀਗਾ, ਤਾਂ ਉਸ ਸਮੇਂ ਜਿਹੜੇ ਇਹ ਘਰਾਟ ਚੱਲਦੇ ਸੀਗੇ, ਇੱਥੋਂ ਮੈਂ ਆਟਾ ਪਿਹਾ ਕੇ ਖੁਦ ਲੈ ਕੇ ਗਿਆ ਵਾਂ ਤੇ ਇਹ ਸਾਰੇ ਚੱਲਦੇ ਸੀ। ਇੱਥੇ ਗੱਟੇ ਹੀ ਗੱਟੇ ਪਏ ਹੁੰਦੇ ਸੀਗੇ। ਇੱਥੇ ਇੱਕ ਬਾਬੇ ਦੀ ਡਿਊਟੀ ਸੀਗੀ, ਪਰ ਹੁਣ ਜਿਹੜੇ ਹਾਲਾਤ ਇਹਦੇ ਖਰਾਬ ਹੋ ਗਏ ਆ, ਤੁਸੀਂ ਦੇਖ ਸਕਦੇ ਹੋ ਇੱਧਰ। ਭਰਿੰਡ ਨਾ ਲੜ ਜੇ। ਆਹ ਦੇਖ ਲਓ ਇੱਧਰ ਬਈ, ਹੁਣ ਤਾਂ ਛੱਤੇ ਵਗੈਰਾ ਲੱਗੇ ਪਏ ਆ ਤੇ ਤੁਹਾਨੂੰ ਇੱਥੋਂ ਦਿਖਾ ਦਿੰਦੇ ਆ, ਪਰ ਜਿਹੜੀਆਂ ਛੱਤਾਂ ਉਹ ਅਜੇ ਵੀ ਸਹੀ ਸਲਾਮਤ ਖੜ੍ਹੀਆਂ ਇਹਦੀਆਂ। ਤੇ ਅੰਗਰੇਜ਼ਾਂ ਦੀ ਜਿਹੜੀ ਕਾਰਾਗਰੀ ਸੀਗੀ ਉਹ ਵਾਕਈ ਬਾਈ ਘੈਂਟ ਸੀਗੀ, ਕਿਉਂਕਿ ਹੁਣ ਤਾਂ ਬਾਈ ਇੱਧਰ ਕੋਈ ਵੀ ਚੀਜ਼ ਬਣਾਓ ਪਹਿਲਾਂ ਡਿੱਗ ਪੈਂਦੀ ਹੈ ਨਾ, ਤੇ ਹਜੇ ਤੱਕ ਨਹੀਂ ਬਾਈ ਆਹ ਦੇਖ ਲਓ ਡਾਟ ਹਿੱਲੀ। ਤੇ ਘੈਂਟ ਘੈਂਟ ਚੀਜ਼ਾਂ ਬਣੀਆਂ ਸੀਗੀਆਂ। ਹੁਣ ਤਾਂ ਇੱਥੇ ਚਲੋ ਨਸ਼ਿਆਂ ਦਾ ਜਿਹੜਾ ਹੈਗਾ ਅੱਡਾ ਬਣ ਚੁੱਕੇ ਇਹ। ਤੇ ਆਹ ਦੇਖ ਲਓ ਬਾਈ, ਜਿਹੜੀਆਂ ਕੰਧਾਂ ਬਹੁਤ ਮਜ਼ਬੂਤ ਹੁੰਦੀਆਂ ਸੀਗੀਆਂ, ਹਜੇ ਵੀ ਅੰਦਰੋਂ ਪੂਰਾ ਠੰਡਾ ਇਹ। ਇਹਨੂੰ ਘਰਾਟ ਕਹਿੰਦੇ ਆ ਬਾਈ, ਜਿਨ੍ਹਾਂ ਨੂੰ ਨਹੀਂ ਪਤਾ ਉਹ ਵੇਖ ਲੈਣ। ਜਿਹੜਾ ਉਹਨਾਂ ਸਮਾਂ ਦੇ ਵਿੱਚ ਕਹਿ ਸਕਦੇ ਆਂ ਵੀ ਅੰਗਰੇਜ਼ਾਂ ਦੇ ਸਮੇਂ ਵਿੱਚ ਜਿਹੜਾ ਆਟਾ ਪੀਸਿਆ ਜਾਂਦਾ ਸੀ, ਆਟਾ ਪੀਸਣ ਦੀ ਜਿਹੜੀ ਤਕਨੀਕ ਸੀਗੀ ਉਹ ਇਹ ਸੀਗੀ, ਚੱਕੀਆਂ ਪਾਣੀ ਨਾਲ ਚਲਾਈਆਂ ਜਾਂਦੀਆਂ ਸੀਗੀਆਂ। ਤਾਂ ਹੁਣ ਉੱਧਰ ਜਾਣ ਦਾ ਜਿਹੜਾ ਰਸਤਾ ਨਹੀਂ ਰਿਹਾ, ਨਹੀਂ ਤੁਹਾਨੂੰ ਮੈਂ ਦਿਖਾ ਦੇਣਾ ਸੀਗਾ ਅੱਗੇ ਜਾ ਕੇ। ਜਿਹੜਾ ਉਹ ਬਣਿਆ ਹੋਇਆ ਨਾ ਖੂਹ ਵਾਂਗ ਹੈ ਨਾ, ਉੱਧਰੋਂ ਜਿਹੜੀ ਨਹਿਰ ਸਿੱਧੀ ਲੰਘਦੀ ਸੀ ਇਹ, ਤਾਂ ਉਹ ਨਹਿਰ ਨੂੰ ਉੱਧਰੋਂ ਕਨਵਰਟ ਕਰਕੇ ਪਾਣੀ ਇੱਧਰ ਜਿਹੜਾ ਲੈ ਕੇ ਆਂਦਾ ਗਿਆ, ਉੱਥੋਂ ਪਾਣੀ ਜਿਹੜਾ ਚੱਕੀਆਂ ਨੂੰ ਦਿੱਤਾ ਜਾਂਦਾ। ਤੇ ਉਹ ਪਾਣੀ ਦੇ ਪ੍ਰੈਸ਼ਰ ਨਾਲ ਜਿਹੜੀਆਂ ਚੱਕੀਆਂ ਘੁੰਮਦੀਆਂ ਸੀਗੀਆਂ, ਪਾਣੀ ਥੱਲੇ ਆਉਂਦਾ ਸੀ। ਉਦੋਂ ਬਾਅਦ ਆਹ ਦੇਖ ਲਓ, ਇੱਧਰ ਥੱਲੋਂ ਦੀ ਪਾਣੀ ਲੰਘ ਕੇ ਤਾਂ ਵਾਪਸ ਜਿਹੜਾ ਨਹਿਰ ਦੇ ਵਿੱਚ ਫੇਰ ਭੇਜ ਦਿੱਤਾ ਜਾਂਦਾ ਸੀਗਾ। ਤਾਂ ਇਹ ਜਿਹੜੀ ਇਹਦੀ ਤਕਨੀਕ ਸੀਗੀ, ਇਹਨੂੰ ਘਰਾਟ ਵੱਜਦੇ ਆ। ਤੇ ਇੱਥੇ ਵੱਡੀ ਗੱਲ ਆ, ਜਿਹੜਾ ਮੌਸਮ ਆ ਬਹੁਤ ਘੈਂਟ ਆ ਇੱਥੇ, ਕਿਉਂਕਿ ਦਰਖਤ ਬਹੁਤ ਲੱਗਿਆ। ਵਣ ਵਿਭਾਗ ਦਾ ਇੱਧਰ ਬਾਈ ਇੱਕ ਹੋਰ ਤੁਹਾਨੂੰ ਦੱਸ ਦਿੰਦੇ ਆ, ਨਰਸਰੀ ਵੀ ਆ ਉੱਥੇ, ਤੇ ਤੁਸੀਂ ਉੱਥੋਂ ਬੂਟੇ ਵੀ ਲਿਆ ਸਕਦੇ ਹੋ ਸਰਕਾਰੀ।
ਤੇ ਉਹ ਨਹਿਰ ਨੂੰ ਬਾਕੀ ਪਾਣੀ ਜਾ ਵੜਦਾ। ਤੇ ਹੁਣ ਤਾਂ ਜਿਹੜੇ ਹਾਲਾਤ ਇਹਦੇ ਜਿਹੜੇ ਖੰਡਰ ਹੋ ਗਿਆ, ਬਿਲਕੁਲ ਬਣ ਚੁੱਕਿਆ ਤੇ ਪਰ ਘੈਂਟ ਚੀਜ਼ ਸੀਗੀ। ਕਹਿਣ ਦਾ ਮਤਲਬ ਵੀ ਜਿਹੜਾ ਅੰਗਰੇਜ਼ਾਂ ਸਮੇਂ ਦੀ ਜਿਹੜੀਆਂ ਚੀਜ਼ਾਂ ਬਣੀਆਂ ਸੀ ਚੂਨੇ ਪੱਥਰ ਨਾਲ ਹਨਾ, ਜਿਹੜਾ ਹੈਗਾ ਉਦੋਂ ਚੁਨਾਈ ਕੀਤੀ ਜਾਂਦੀ ਸੀਗੀ ਤੇ ਚੂਨਾ ਸੀਗਾ ਬਹੁਤ ਹਾਰਡ ਹੁੰਦਾ ਨਾ, ਜਿਵੇਂ ਹੁਣ ਸੀਮੈਂਟ ਆ, ਹੁਣ ਵਾਲੇ ਸੀਮੈਂਟ ਤਾਂ ਬਹਿੰਦੇ ਝੜ ਜਾਂਦੇ ਨਾ। ਤੇ ਆਹ ਦੇਖ ਲਓ, ਹਜੇ ਵੀ ਉਸੇ ਤਰ੍ਹਾਂ ਬਿਲਕੁਲ ਜਿਹੜੀ ਬਿਲਡਿੰਗ ਛੱਤ ਖੜ੍ਹੀ ਆ। ਚਲੋ ਆਹ ਹਾਲਾਤ ਆ ਜਿਹੜੇ ਉਹ ਇਹਦੇ ਖਰਾਬ ਹੋ ਚੁੱਕੇ ਆ। ਤੇ ਇਹ ਘਰਾਟਾਂ ਦਾ ਸਿਸਟਮ ਸੀਗਾ ਬਾਈ। ਕਈ ਪਿੰਡੀਂ ਹਜੇ ਘਰਾਟ ਖੜ੍ਹੇ ਵੀ ਆ, ਦੱਸਿਓ ਕਮੈਂਟ ਕਰਕੇ ਕਿਹੜੇ ਪਿੰਡੀਂ ਖੜ੍ਹੇ ਆ।